ਹੈਲੋ ਦੋਸਤੋ, ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ, ਪਿੰਡ ਨੱਥੋਕੀ। ਅੱਜ ਪਿੰਡ ਪਤਲੀ ਫਿਰੋਜ਼ਪੁਰ ਦੇ ਵਿੱਚ ਸਰਦਾਰ ਬਲਰਾਮ ਸਿੰਘ, ਉਹਨਾਂ ਨੇ ਅੰਬੂਜਾ ਕਵਚ ਦੇ ਨਾਲ ਕੱਲ੍ਹ ਲੈਂਟਰ ਪਾਇਆ ਸੀ। ਅੱਜ ਇਹ ਸ਼ੀਟ ਮੈਂ ਜੋ ਕੰਪਨੀ ਵੱਲੋਂ ਲੈ ਕੇ ਆਇਆ, ਉਹ ਇਸ ਉੱਪਰ ਵਿਛਾ ਦਿੱਤੀ। ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰ ਜੀ, ਇਹ ਜਿਹੜਾ ਲੈਂਟਰ ਤੁਸੀਂ ਪਾਇਆ, ਕਿੰਨਵੀਂ ਵਾਰ ਇਹ ਸ਼ੀਟ ਉੱਪਰ ਪਾਈ ਆ ਲੈਂਟਰ ਤੇ?
ਇਹ ਦੂਜੀ ਵਾਰ ਪਾਈ ਹੈ ਜੀ।
ਪਹਿਲਾਂ ਜਿਹੜੀ ਪਾਈ ਸੀ, ਉਹਦਾ ਰਿਜ਼ਲਟ ਤੁਹਾਨੂੰ ਕਿੱਦਾਂ ਲੱਗਾ ਜੀ?
ਬਹੁਤ ਵਧੀਆ ਰਿਜ਼ਲਟ ਲੱਗਾ ਜੀ।
ਇਹ ਜਿਹੜੀ ਸ਼ੀਟ ਆ, ਮੈਂ ਆਪਣੇ ਟਾਈਮ ਤੇ ਤੁਹਾਡੇ ਕੋਲੇ ਸਹੀ ਟਾਈਮ ਨਾਲ ਲੈ ਕੇ ਆ ਗਿਆ ਜੀ?
ਹਾਂ, ਸਹੀ ਟਾਈਮ ਤੇ ਆ ਗਏ ਜੀ।
ਇਹ ਜਿਹੜਾ ਸਮਾਨ ਆ, ਤੁਸੀਂ ਕਿੰਨਾ ਤੋਂ ਲਿਆ ਸੀਗਾ ਜੀ?
ਇਹ ਸਰਦਾਰ ਮੁੱਦਕੀ ਵਾਲੇ।
ਸਰਦਾਰ ਬਿਲਡਿੰਗ ਸਟੋਰ ਮੁੱਦਕੀ ਸ਼ਹਿਰ ਤੋਂ ਲਿਆ ਸੀ।
ਹਾਂਜੀ ਹਾਂਜੀ।
ਜਿਹੜੇ ਸਰਦਾਰ ਜੀ ਬਿਲਡਿੰਗ ਵਾਲੇ ਨੇ, ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਹੈ?
ਬਹੁਤ ਵਧੀਆ ਸਰਵਿਸ।
ਵਾਜਬ ਰੇਟਾਂ ਤੇ ਮਟੀਰੀਅਲ ਦੇ ਨੇ?
ਹਾਂਜੀ ਹਾਂਜੀ।
ਜਿਹੜੇ ਘਰ ਮਾਲਿਕ ਆ ਸਰਦਾਰ ਬਲਰਾਮ ਸਿੰਘ ਸਨ of Shinder Singh ji, ਇਹਨਾਂ ਦੇ ਕਜ਼ਨ ਸਾਡੇ ਨਾਲ ਨੇ। ਹੁਣ ਉਹਨਾਂ ਤੋਂ ਪੁੱਛਦੇ ਆ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰ, ਜਿਹੜੀ ਇਹ ਸ਼ੀਟ ਆ, ਤੁਸੀਂ ਪਹਿਲਾਂ ਵੀ ਪਾਈ ਕਿ ਜਾਂ ਪਹਿਲੀ ਵਾਰ ਹੀ ਦੇਖੀ ਹੈ?
ਮੈਂ ਤਾਂ ਬਾਈ ਜੀ ਤਕਰੀਬਨ ਇਹ ਬਾਹਲਾ ਤਾਂ ਇਹ ਤੁਹਾਨੂੰ ਇਹ ਠੇਕੇਦਾਰ ਨੇ ਦੱਸਣਾ।
ਜੀ। ਤੁਸੀਂ ਪਹਿਲੀ ਵਾਰ ਪਾਈ ਹੈ ਜੀ?
ਠੀਕ ਹੈ ਕਿ ਨਹੀਂ? ਹਾਂ, ਆਪਾਂ ਤਾਂ ਵੈਸੇ ਕੰਮ ਚੱਲਦੇ ਚ ਆਏ ਆ। ਇਹ ਠੇਕੇਦਾਰ ਨੇ ਸਾਡੇ ਵੱਲ ਤਾਂ ਮਤਲਬ ਸੀਮੈਂਟ ਦੂਜਾ ਵਰਤਦੇ, ਅਲਟਰਾਟੈਕ ਸਾਡੇ ਵਰਤਦੇ ਇੱਧਰ ਮੋਗਾ ਏਰੀਆ।
ਜੀ।
ਤੂੰ ਸਾਡੇ ਏਰੀਏ ਦੇ ਬੰਦਾ ਹੂੰ ਉਹਦੇ ਚੰਦ ਨਵਾਂ ਨਵਾਂ ਚੰਦ ਪੁਰਾਣਾ ਚੰਦ ਹੀ ਆ ਗਿਆ।
ਤੁਸੀਂ ਇਸ ਟਾਈਮ ਜਿਹੜੀ ਸ਼ੀਟ ਆਪਾਂ ਮੈਂ ਲੈ ਕੇ ਆਇਆ ਬਾਘੇ ਪੁਰਾਣੇ ਤੋਂ, ਪਿੰਡ ਨੱਥੋਕੀ ਮੇਰਾ, ਮੈਂ ਆਪਣੇ ਟਾਈਮ ਤੇ ਸਹੀ ਆ ਗਿਆ ਜੀ?
ਹਾਂ, ਤੂੰ ਆਪਦੇ ਟਾਈਮ ਤੇ ਸਹੀ ਆ ਗਿਆ ਜਿਹੜੇ ਹਿਸਾਬ ਨਾਲ ਤੈਨੂੰ ਤੂੰ।
ਤੁਹਾਡੇ ਕੋਲੋਂ ਇਹ ਜਿਹੜੀ ਸ਼ੀਟ ਵਿਛਾਈ ਆ, ਤੁਹਾਡੇ ਪਿੰਡ ਹੀ ਚੰਦ ਬਹਾਦਰ ਸ਼ਾਹ ਜੀ ਦਾ ਗੁਰਦੁਆਰਾ ਹੈਗਾ ਜੀ, ਉੱਥੇ ਪੰਜ ਹਜ਼ਾਰ ਸਕੁਅਰ ਫੁੱਟ ਵੀ ਇਸੇ ਸੀਮੈਂਟ ਨਾਲ ਹੀ ਲੈਂਟਰ ਪਾਇਆ ਔਰ ਮੇਰੀ ਸ਼ੀਟ ਵਿਛਾਈ ਵੀ ਉਹਦੇ ਉੱਪਰ।
ਹਾਂਜੀ, ਬ- ਹੈਗਾ ਹੈਗਾ ਬਹੁਤ ਬਹੁਤ। ਹਾਂਜੀ ਹਾਂਜੀ, ਸਿੱਖ ਲੈਂਟਰ ਪਾਇਆ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਤੋਂ ਇਹ ਸ਼ੀਟ ਦਾ ਕੋਈ ਪੈਸਾ?
ਨਹੀਂ ਨਹੀਂ।
ਨਹੀਂ ਜੀ, ਨਹੀਂ।
ਠੇਕੇਦਾਰ ਜੀ, ਜਿਹੜੇ ਆਪਣੇ ਨਵੇਂ ਮਿਸਤਰੀ ਭਰਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਇਸ ਸੀਮੈਂਟ ਜਾਂ ਸ਼ੀਟ ਦੇ ਸੰਬੰਧ ਵਿੱਚ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਇਹ ਸੀਮੈਂਟ ਵਰਤੋ, ਬਹੁਤ ਵਧੀਆ ਸੀਮੈਂਟ ਹੈ ਜੀ। ਠੀਕ ਆ, ਤੇ ਸ਼ੀਟ ਜ਼ਰੂਰ ਪਾਓ ਜੀ।
ਇਹ ਜਿਹੜੀ ਸ਼ੀਟ ਆ, ਤੁਹਾਡੇ ਤੋਂ ਸਰ ਕੋਈ ਪੈਸਾ?
ਨਹੀਂ ਨਹੀਂ ਨਹੀਂ,
ਨਹੀਂ ਜੀ, ਪੈਸੇ
ਤੁਹਾਡੇ ਤੋਂ ਠੇਕੇਦਾਰ ਜੀ?
ਕੋਈ ਪੈਸਾ ਨਹੀਂ।
ਇਹ ਸ਼ੀਟ ਸਿਰਫ ਤੇ ਸਿਰਫ ਅੰਬੂਜਾ ਕਵਚ ਸੀਮੈਂਟ ਜੋ ਤੁਸੀਂ ਵਰਤਦੇ ਹੋ, ਕੰਪਨੀ ਵੱਲੋਂ ਇਹ ਸ਼ੀਟ ਆ ਅੱਠ ਤੋਂ ਦਸ ਦਿਨ ਤੱਕ ਬਿਲਕੁਲ ਸਰਵਿਸ ਇਹਦੀ ਫ੍ਰੀ ਆ।
ਕੰਪਨੀ ਫ੍ਰੀ ਹੈ ਜੀ।
ਠੇਕੇਦਾਰ ਜੀ, ਮੈਂ ਤੁਹਾਡਾ ਘਰ ਮਾਲਕ ਦਾ, ਸਰ ਤੁਹਾਡਾ ਫੋਨ ਨੰਬਰ ਕਿੰਨਾ ਜੀ?
ਇੱਥੇ ਰੱਖ ਲਾ।
ਮੇਰਾ ਫੋਨ ਨੰਬਰ ਚੁਰਾਨਵੇਂ ਛੇ ਸੰਤਾਲੀ ਜੀ ਤਰਤਾਲੀ ਚਾਰ ਸੌ ਸਤਾਰਾਂ।
ਜੀ। ਸਾਡੇ ਇਸ ਕੰਪਨੀ ਵਿੱਚ ਟੈਕਨੀਕਲ ਇੰਜੀਨੀਅਰ ਚਹਿਲ ਗਗਨਵੀਰ ਜੀ ਹਨ। ਮੈਂ ਉਹਨਾਂ ਦਾ ਵੀ ਬਹੁਤ ਬਹੁਤ thanks ਕਰਨਾ ਚਾਹੁੰਦਾ, ਜੋ ਸਾਡੇ ਇਸ ਕੰਪਨੀ ਅੰਬੂਜਾ ਦੇ ਵਿੱਚ ਨਵੇਂ ਪਰਿਵਾਰਾਂ ਦੇ ਵਿੱਚ ਵਾਧਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਸ੍ਰੀ ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।